Punjab ਦੇ ਸ਼ੇਰ, ਨੱਬੇ ਫੁੱਟ ਦੀ ਸੁਰੰਗ ਤੇ ਆਜ਼ਾਦੀ ਦਾ ਜਨੂੰਨ। ਦੋਸਤੋ, ਇਤਿਹਾਸ ਗਵਾਹ ਹੈ ਕਿ ਸ਼ੇਰਾਂ ਨੂੰ ਸਿਰਫ਼ ਪਿੰਜਰੇ ਵਿੱਚ ਕੈਦ ਕੀਤਾ ਜਾ ਸਕਦਾ ਹੈ, ਪਰ ਉਹਨਾਂ ਦੀ ਰੂਹ ਨੂੰ ਨਹੀਂ। ਚੰਡੀਗੜ੍ਹ ਦੀ ਬੁਰੈਲ ਜੇਲ੍ਹ, ਜਿਸ ਨੂੰ ਦੇਸ਼ ਦੀ ਸਭ ਤੋਂ ਸੁਰੱਖਿਅਤ ਜੇਲ੍ਹ ਮੰਨਿਆ ਜਾਂਦਾ ਸੀ, ਪਰ ਜਨਵਰੀ ਦੋ ਹਜ਼ਾਰ ਚਾਰ ਦੀ ਇੱਕ ਠੰਡੀ ਰਾਤ ਤਿੰਨ ਯੋਧਿਆਂ ਨੇ ਉਹ ਕੀਤਾ ਜਿਸ ਨੇ ਸਰਕਾਰਾਂ ਦੇ ਹੋਸ਼ ਉਡਾ ਦਿੱਤੇ। ਬਿਨਾਂ ਕਿਸੇ ਮਸ਼ੀਨ ਦੇ, ਬਿਨਾਂ ਕਿਸੇ ਵੱਡੀ ਤਾਕਤ ਦੇ, ਸਿਰਫ਼ ਇੱਕ ਚਮਚੇ ਤੇ ਇੱਕ ਕੜਛੀ ਨਾਲ ਉਹਨਾਂ ਨੇ ਮੌਤ ਦੇ ਮੂੰਹ ਤੋਂ ਆਜ਼ਾਦੀ ਦਾ ਰਸਤਾ ਖੋਦ ਦਿੱਤਾ। Welcome to Ik gal ik kahani। ਅੱਜ ਗੱਲ ਹੋਵੇਗੀ ਉਸ ਦਲੇਰ ਦਾਸਤਾਨ ਦੀ, ਜਿੱਥੇ ਸਰਦਾਰ ਜਗਤਾਰ ਸਿੰਘ ਹਵਾਰਾ ਤੇ ਉਸਦੇ ਸਾਥੀਆਂ ਨੇ ਦਿਖਾ ਦਿੱਤਾ ਕਿ ਜੇ ਇਰਾਦਾ ਪੱਕਾ ਹੋਵੇ ਤਾਂ ਜੇਲ੍ਹ ਦੀਆਂ ਦੀਵਾਰਾਂ ਵੀ ਰਸਤਾ ਦੇ ਦਿੰਦੀਆਂ ਨੇ। ਸਾਲ ਦੋ ਹਜ਼ਾਰ ਚਾਰ, ਸਰਦਾਰ ਜਗਤਾਰ ਸਿੰਘ ਹਵਾਰਾ ਜੀ, ਸਰਦਾਰ ਜਗਤਾਰ ਸਿੰਘ ਤਾਰਾ ਜੀ ਤੇ ਸਰਦਾਰ ਪਰਮਜੀਤ ਸਿੰਘ, ਇਹ ਤਿੰਨ ਨਾਮ ਸਰਕਾਰੀ ਰਿਕਾਰਡਾਂ ਵਿੱਚ ਕੈਦ ਸੀ, ਪਰ ਪਿੰਡਾਂ ਦੇ ਲੋਕਾਂ ਦੇ ਦਿਲਾਂ ਵਿੱਚ ਇਹ ਯੋਧੇ ਸਨ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੇ ਦੁਸ਼ਮਣ ਬਹੁਤ ਤਾਕਤਵਰ ਨੇ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਬੈਰਕ ਨੰਬਰ ਸੱਤ ਵਿੱਚ ਰਹਿ ਕੇ ਉਹਨਾਂ ਨੇ ਇੱਕ ਅਜਿਹਾ ਪਲਾਨ ਬਣਾਇਆ ਜੋ ਕੋਈ ਸੋਚ ਵੀ ਨਹੀਂ ਸਕਦਾ। ਉਹਨਾਂ ਨੇ ਫੈਸਲਾ ਕੀਤਾ ਸੁਰੰਗ ਖੋਦਣ ਦਾ, ਪਰ ਕਿੱਥੇ? ਜੇਲ੍ਹ ਦੇ ਟਾਇਲਟ ਥੱਲੇ। ਹਰ ਰੋਜ਼ ਜਦੋਂ ਦੁਨੀਆ ਸੌਂ ਜਾਂਦੀ ਸੀ, ਇਹ ਸ਼ੇਰ ਜਾਗਦੇ ਸੀ। ਇੱਕ ਛੋਟੇ ਜਿਹੇ ਚਮਚੇ ਤੇ ਕੜਛੀ ਨਾਲ ਉਹਨਾਂ ਨੇ ਧਰਤੀ ਦੀ ਛਾਤੀ ਨੂੰ ਚੀਰਨਾ ਸ਼ੁਰੂ ਕੀਤਾ। ਹਰ ਰੋਜ਼ ਨਿਕਲਦੀ ਮਿੱਟੀ ਨੂੰ ਉਹ ਆਪਣੇ ਕਛਹਿਰੇ ਵਿੱਚ ਭਰ ਕੇ ਬਾਹਰ ਪਾਰਕ ਵਿੱਚ ਖਿਲਾਰ ਦਿੰਦੇ। ਸੋਚੋ, ਕਿੰਨਾ ਸਬਰ ਤੇ ਕਿੰਨੀ ਹਿੰਮਤ ਚਾਹੀਦੀ ਹੋਊ ਇਸ ਸੁਰੰਗ ਤੇ ਮਿੱਟੀ ਨੂੰ ਲੁਕਾਉਣ ਲਈ। ਹਫ਼ਤੇ ਦਰ ਹਫ਼ਤੇ, ਮਹੀਨੇ ਦਰ ਮਹੀਨੇ ਸੁਰੰਗ ਲੰਬੀ ਹੁੰਦੀ ਗਈ। ਦਸ ਫੁੱਟ, ਪੰਜਾਹ ਫੁੱਟ ਤੇ ਆਖਰੀ ਵਿੱਚ ਨੱਬੇ ਫੁੱਟ। ਇਹ ਸਿਰਫ਼ ਸੁਰੰਗ ਨਹੀਂ ਸੀ, ਇਹ ਉਹਨਾਂ ਦੇ ਜਨੂੰਨ ਦੀ ਮਿਸਾਲ ਸੀ। ਸੁਰੰਗ ਦੇ ਅੰਦਰ ਸਾਹ ਲੈਣਾ ਵੀ ਔਖਾ ਸੀ। ਹਨੇਰਾ ਇੰਨਾ ਸੀ ਕਿ ਹੱਥ ਨੂੰ ਹੱਥ ਨਹੀਂ ਦਿਖਦੇ ਸੀ। ਪਰ ਦੋਸਤੋ, ਦਲੇਰੀ ਦੇਖੋ, ਉਹਨਾਂ ਨੇ ਸੁਰੰਗ ਦੇ ਅੰਦਰ ਬਿਜਲੀ ਦੀਆਂ ਤਾਰਾਂ ਤੇ ਬਲਬ ਵੀ ਫਿੱਟ ਕਰ ਲਏ ਸੀ।
ਉਹਨਾਂ ਨੇ ਹਰ ਮੁਸ਼ਕਲ ਨੂੰ ਠੋਕਰ ਮਾਰੀ। ਜੇਲ੍ਹ ਦੇ ਸੰਤਰੀ ਬਾਹਰ ਪਹਿਰਾ ਦਿੰਦੇ ਰਹੇ, ਪਰ ਉਹਨਾਂ ਨੂੰ ਇਹ ਅਹਿਸਾਸ ਵੀ ਨਹੀਂ ਹੋਇਆ ਕਿ ਉਹਨਾਂ ਦੇ ਪੈਰਾਂ ਦੇ ਥੱਲੇ ਆਜ਼ਾਦੀ ਦਾ ਰਸਤਾ ਤਿਆਰ ਹੋ ਚੁੱਕਿਆ ਹੈ। ਇਹ ਉਹਨਾਂ ਦੀ ਦਲੇਰੀ ਤੇ ਦਿਮਾਗ ਦਾ ਕਮਾਲ ਸੀ ਕਿ ਨੱਬੇ ਫੁੱਟ ਦੀ ਦੂਰੀ ਤੱਕ ਉਹਨਾਂ ਨੇ ਰਸਤਾ ਬਿਲਕੁਲ ਸਹੀ ਦਿਸ਼ਾ ਵਿੱਚ ਖੋਦਿਆ। ਇੱਕੀ ਜਨਵਰੀ ਦੋ ਹਜ਼ਾਰ ਚਾਰ, ਚੰਡੀਗੜ੍ਹ ਦੀ ਸਰਦੀ ਤੇ ਕੋਹਰਾ। ਰਾਤ ਦੇ ਹਨੇਰੇ ਪਹਿਰ ਵਿੱਚ, ਜਦੋਂ ਸਾਰੀ ਜੇਲ੍ਹ ਮੌਤ ਦੀ ਨੀਂਦ ਸੁੱਤੀ ਸੀ, ਬੈਰਕ ਸੱਤ ਦੇ ਸ਼ੇਰਾਂ ਨੇ ਆਪਣਾ ਆਖਰੀ ਕਦਮ ਚੁੱਕਿਆ। ਇੱਕ ਇੱਕ ਕਰਕੇ ਉਹ ਸੁਰੰਗ ਦੇ ਅੰਦਰ ਉਤਰੇ। ਉਹ ਪਲ ਸੋਚੋ ਜਦੋਂ ਉਹ ਨੱਬੇ ਫੁੱਟ ਦੀ ਸੁਰੰਗ ਪਾਰ ਕਰਕੇ ਜੇਲ੍ਹ ਦੀ ਦੀਵਾਰ ਤੋਂ ਬਾਹਰ ਨਿਕਲੇ। ਉਹ ਠੰਡੀ ਹਵਾ, ਉਹ ਖੁੱਲ੍ਹਾ ਆਸਮਾਨ। ਉਹਨਾਂ ਨੇ ਦਿਖਾ ਦਿੱਤਾ ਕਿ ਸ਼ੇਰ ਕਦੇ ਕੈਦ ਨਹੀਂ ਰਹਿੰਦੇ। ਉਹਨਾਂ ਨੇ ਆਮ ਕੱਪੜੇ ਪਾਏ ਸੀ ਤੇ ਹਨੇਰੇ ਦਾ ਫਾਇਦਾ ਚੁੱਕਦੇ ਹੋਏ ਖੇਤਾਂ ਦੇ ਰਸਤੇ ਨਿਕਲ ਗਏ। ਅਗਲੀ ਸਵੇਰ ਜਦੋਂ ਜੇਲ੍ਹ ਦੀ ਘੰਟੀ ਵੱਜੀ ਤਾਂ ਬੈਰਕਾਂ ਖੋਲ੍ਹੀਆਂ ਗਈਆਂ, ਤਾਂ ਆਫੀਸਰਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਬੈਰਕ ਖਾਲੀ ਸੀ ਤੇ ਮੂਹਰੇ ਸੀ ਮੌਤ ਨੂੰ ਮਾਤ ਪਾਉਂਦੀ ਹੋਈ ਸੁਰੰਗ। ਅਗਲੇ ਡੇਢ ਦੋ ਸਾਲ ਤੱਕ ਜਗਤਾਰ ਸਿੰਘ ਹਵਾਰਾ ਜੀ ਇੱਕ ਲੈਜੈਂਡ ਬਣ ਕੇ Punjab ਦੇ ਪਿੰਡਾਂ ਵਿੱਚ ਘੁੰਮਦੇ ਰਹੇ। ਪੁਲਿਸ ਨੇ ਲੱਖਾਂ ਕੋਸ਼ਿਸ਼ਾਂ ਕੀਤੀਆਂ, ਹਜ਼ਾਰਾਂ ਨਾਕੇ ਲਗਾਏ ਗਏ, ਪਰ ਸ਼ੇਰ ਨੂੰ ਫੜਨਾ ਇੰਨਾ ਆਸਾਨ ਨਹੀਂ ਸੀ। ਹਰ ਮੋੜ ਤੇ ਉਹਨਾਂ ਦੇ ਚਾਹੁਣ ਵਾਲੇ ਉਹਨਾਂ ਦੀ ਮਦਦ ਕਰਦੇ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਾਲ ਦੋ ਹਜ਼ਾਰ ਪੰਜ ਵਿੱਚ ਪਟਿਆਲਾ ਦੇ ਨੇੜੇ ਇੱਕ ਵੱਡੀ ਘੇਰਾਬੰਦੀ ਹੋਈ। ਪੁਲਿਸ ਨੇ ਸੈਂਕੜੇ ਜਵਾਨ ਬੁਲਾਏ। ਹਵਾਰਾ ਜੀ ਨੇ ਉੱਥੇ ਵੀ ਪਿੱਠ ਨਹੀਂ ਦਿਖਾਈ, ਬਲਕਿ ਸ਼ਾਂਤੀ ਨਾਲ ਆਪਣੀ ਫਤਿਹ ਕਬੂਲ ਕੀਤੀ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਆਪਣਾ ਫਰਜ਼ ਨਿਭਾ ਦਿੱਤਾ ਹੈ। ਜਦੋਂ ਉਹਨਾਂ ਨੂੰ ਦੁਬਾਰਾ ਜੇਲ੍ਹ ਲਿਜਾਇਆ ਗਿਆ, ਤਾਂ ਉਹਨਾਂ ਦੇ ਚਿਹਰੇ ਤੇ ਸ਼ਿਕਾਇਤ ਨਹੀਂ ਸੀ, ਬਲਕਿ ਇੱਕ ਵੱਖਰੀ ਚਮਕ ਸੀ, ਜਿਵੇਂ ਕਹਿ ਰਹੇ ਹੋਣ, ਅਸੀਂ ਦਿਖਾ ਦਿੱਤਾ ਕਿ ਅਸੀਂ ਡਰਨ ਵਾਲੇ ਨਹੀਂ।
ਦੋਸਤੋ, ਬੁਰੈਲ ਜੇਲ੍ਹ ਦੀ ਸੁਰੰਗ ਤਾਂ ਸਰਕਾਰਾਂ ਨੇ ਬੰਦ ਕਰ ਦਿੱਤੀ, ਪਰ ਉਹ ਦਲੇਰ ਦਾਸਤਾਨ ਅੱਜ ਵੀ ਹਰ ਪੰਜਾਬੀ ਦੇ ਖੂਨ ਵਿੱਚ ਜਿਉਂਦੀ ਆ। ਹਵਾਰਾ ਜੀ ਤੇ ਉਹਨਾਂ ਦੇ ਸਾਥੀਆਂ ਨੇ ਦੁਨੀਆ ਨੂੰ ਦੱਸ ਦਿੱਤਾ ਕਿ ਕੈਦ ਸਿਰਫ ਜਿਸਮ ਨੂੰ ਕੀਤਾ ਜਾ ਸਕਦਾ ਹੈ, ਇਰਾਦਿਆਂ ਨੂੰ ਨਹੀਂ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸੁਰੰਗ ਖੋਦਣਾ ਸਿਰਫ ਇੱਕ ਐਸਕੇਪ ਸੀ ਜਾਂ ਇਹ ਸਿਸਟਮ ਦੇ ਮੂੰਹ ਤੇ ਇੱਕ ਥੱਪੜ ਸੀ? ਕੀ ਅਜਿਹੇ ਦਲੇਰ ਮੁੰਡੇ ਦੁਬਾਰਾ ਪੈਦਾ ਹੋਣਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਿੰਦਾਬਾਦ ਲਿਖ ਕੇ ਦੱਸਿਓ। ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਸਾਡੀ ਕੌਮ ਦੇ ਦਲੇਰਾਂ ਦੀ ਗੱਲ ਹਰ ਘਰ ਤੱਕ ਪਹੁੰਚੇ। ਮੈਂ ਹਾਂ ਤੁਹਾਡਾ ਦੋਸਤ, ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਵਿੱਚ। ਧੰਨਵਾਦ।